ਬਾਪੂ ਜੀ, ਬਾਪੂ ਜੀ, ਮੈਂ ਤੁਹਾਡੇ ਵਾਸਤੇ ਨਵੇਂ ਕੱਪੜੇ ਲੈ ਕੇ ਆਇਆ। ਹੈ ਨਾ ਸੋਹਣੇ? ਤੇ ਤੁਹਾਡੇ ਪਾਏ ਵੀ ਕਿੰਨੇ ਸੋਹਣੇ ਲੱਗਣਗੇ।
ਓਏ ਸੋਹਣਾ ਤੇ ਪਾਏ ਸੋਹਣੇ ਤਾਂ ਛੱਡ, ਪਹਿਲਾਂ ਤੂੰ ਐਂ ਦੱਸ ਵੀ ਇਹ ਲੈ ਕੇ ਕਿੱਥੋਂ ਆਇਆ? ਕਿਤੇ ਚੋਰੀ ਤਾਂ ਨਹੀਂ ਕਰਕੇ ਲੈ ਆਇਆ?
ਓਹੋ, ਨਹੀਂ ਨਹੀਂ ਬਾਪੂ ਜੀ, ਮੈਂ ਪੈਸਿਆਂ ਦੇ ਲੈ ਕੇ ਆਇਆ, ਮੈਂ ਚੋਰੀ ਨਹੀਂ ਕੀਤੀ ਕੋਈ, ਮੇਰੇ ਤੇ ਯਕੀਨ ਕਰੋ।
ਮੈਂ ਕਿਵੇਂ ਯਕੀਨ ਕਰ ਲਵਾਂ ਤੇਰੀ ਗੱਲ ਤੇ? ਮੈਂ ਤਾਂ ਸਾਰੀ ਉਮਰ ਮਿਹਨਤ ਮਜ਼ਦੂਰੀ ਕਰਕੇ ਹਜੇ ਤੱਕ ਨਵੇਂ ਕੱਪੜੇ ਖਰੀਦ ਨਹੀਂ ਸਕਿਆ, ਤੇ ਤੂੰ ਕਿਵੇਂ ਖਰੀਦ ਲਿਆ ਆ? ਤੂੰ ਤਾਂ ਕੋਈ ਮਿਹਨਤ ਮਜ਼ਦੂਰੀ ਵੀ ਨਹੀਂ ਕਰਦਾ। ਸੱਚ ਸੱਚ ਦੱਸ, ਪੈਸੇ ਕਿੱਥੋਂ ਆਏ ਤੇਰੇ ਕੋਲੇ? ਤੂੰ ਝੂਠ ਨਾ ਬੋਲੀ, ਨਹੀਂ ਤੂੰ ਮੈਨੂੰ ਚੰਗੀ ਤਰ੍ਹਾਂ ਜਾਣਦਾ ਹੈ। ਜਿਹੜਾ ਤੂੰ ਦੱਸਿਆ ਹੈ, ਇਹ ਮੇਰੇ ਸਵਾਲ ਦਾ ਜਵਾਬ ਨਹੀਂ, ਜਿਹੜਾ ਮੈਂ ਪੁੱਛਿਆ ਹੈ, ਉਹ ਮੇਰੇ ਸਵਾਲ ਦਾ ਜਵਾਬ ਦੇ।
ਮੈਂ ਦੱਸ ਰਿਹਾ ਬਾਪੂ ਜੀ, ਤੁਸੀਂ ਮੇਰੀ ਗੱਲ ਤਾਂ ਸੁਣੋ ਅਸਲ ਵਿੱਚ।
ਕੀ ਮੈਂ ਤੈਨੂੰ ਕੰਮ ਤੇ ਰੱਖ ਲਾਂ ਪੁੱਤ? ਨਹੀਂ ਨਹੀਂ, ਤੂੰ ਪੜ੍ਹਦਾ ਹੋਵੇਂਗਾ।
ਨਹੀਂ ਨਹੀਂ ਸਰ ਜੀ, ਮੈਂ ਪੜ੍ਹਾਈ ਦੇ ਟਾਈਮ ਤੋਂ ਬਾਅਦ ਜਾਂ ਪਹਿਲਾਂ ਤੁਹਾਡਾ ਕੰਮ ਕਰ ਦਿਆ ਕਰੂੰਗਾ।
ਚੱਲ ਠੀਕ ਹੈ, ਪਰ ਤੂੰ ਕੰਮ ਕਿਉਂ ਕਰਦਾ ਹੈ? ਕੰਮ ਤੇ ਤਾਂ ਬਹੁਤ ਮਿਹਨਤ ਕਰਨੀ ਪੈਂਦੀ ਹੈ, ਤੈਥੋਂ ਕੰਮ ਹੋਣਾ ਨਹੀਂ।
ਅੰਕਲ ਜੀ, ਮੈਨੂੰ ਕੋਈ ਵੀ ਕੰਮ ਦੇ ਦਿਓ, ਮੈਂ ਕਰ ਦਿਆ ਕਰੂੰਗਾ, ਕਿਉਂਕਿ ਮੈਨੂੰ ਤਾਂ 2-3 ਹਜ਼ਾਰ ਦੀ ਜ਼ਰੂਰਤ ਹੈ। ਮੇਰੇ ਬਾਪੂ ਜੀ ਦਾ ਜਨਮ ਦਿਨ ਹੈ, ਉਹਨਾਂ ਨੂੰ ਨਵੇਂ ਕੱਪੜੇ ਲੈ ਕੇ ਦੇਣੇ ਆ।
ਜਨਮ ਦਿਨ ਵਾਸਤੇ ਕੱਪੜੇ ਲੈ ਕੇ ਦੇਣੇ ਆ, ਉਹ ਵੀ ਪਿਓ ਵਾਸਤੇ? ਉਹ ਪੁੱਤ, ਪਿਓ ਤਾਂ ਹਮੇਸ਼ਾ ਆਪਣੇ ਬੱਚਿਆਂ ਵਾਸਤੇ ਕੱਪੜੇ ਲੈ ਕੇ ਦਿੰਦੇ ਆ। ਇੱਕ ਤੂੰ ਐ ਆਪਣੇ ਪਿਓ ਵਾਸਤੇ ਨਵੇਂ ਕੱਪੜੇ ਲੈ ਕੇ ਦੇਣਾ ਚਾਹੁੰਦਾ ਹੈ।
ਹਰ ਸਾਲ ਮੇਰੇ ਪਿਤਾ ਜੀ ਮੇਰੇ ਭੈਣ ਭਰਾਵਾਂ ਵਾਸਤੇ ਵੀ ਕੱਪੜੇ ਲੈ ਕੇ ਆਉਂਦੇ ਆ, ਪਰ ਖੁਦ ਆਪਣੇ ਜਨਮ ਦਿਨ ਤੇ ਨਵੇਂ ਕੱਪੜੇ ਨਹੀਂ ਖਰੀਦਦੇ, ਜੋ ਕਿ ਮੈਨੂੰ ਚੰਗਾ ਨਹੀਂ ਲੱਗਦਾ। ਪੁੱਤ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈ ਕਿ ਮੈਂ ਆਪਣੇ ਪਿਤਾ ਲਈ ਕੁਝ ਨਾ ਕੁਝ ਕਰਾਂ।
ਵਾਹ ਪੁੱਤ ਵਾਹ, ਮੈਨੂੰ ਬੜੀ ਖੁਸ਼ੀ ਹੈ ਤੇਰੀ ਸੋਚ ਤੇ ਤੇਰੇ ਜਜ਼ਬੇ ਤੇ। ਤੂੰ ਇੱਕ ਕੰਮ ਕਰ, ਆ ਪੈਸੇ ਲੈ ਤੇ ਆਪਣੇ ਪਿਓ ਲਈ ਨਵੇਂ ਕੱਪੜੇ ਖਰੀਦ ਲਾ।
ਨਾ ਨਾ ਅੰਕਲ ਜੀ, ਮੈਂ ਇੱਦਾਂ ਪੈਸੇ ਨਹੀਂ ਲੈ ਸਕਦਾ। ਤੁਸੀਂ ਪਹਿਲਾਂ ਮੈਨੂੰ ਕੰਮ ਦੱਸੋ, ਫੇਰ ਮੈਂ ਪੈਸੇ ਲਵਾਂਗਾ।
ਕੰਮ ਵੀ ਦੱਸ ਦੂੰਗਾ, ਪਹਿਲਾਂ ਤੂੰ ਪੈਸੇ ਫੜ। ਆਪਣੇ ਘਰ ਦੀ ਸਾਫ਼ ਸਫਾਈ ਕਰਨੀ ਹੈ ਸ਼ਾਮ ਨੂੰ, ਬਸ।
ਠੀਕ ਆ ਅੰਕਲ ਜੀ, ਤੁਹਾਡਾ ਸ਼ੁਕਰੀਆ, ਸ਼ਾਮ ਨੂੰ ਮੈਂ ਆ ਜਾਵਾਂਗਾ। ਤਾਂ ਕਰਕੇ ਬਾਪੂ ਜੀ, ਇਹ ਆ ਸਾਰੀ ਹਕੀਕਤ ਜੋ ਮੈਂ ਤੁਹਾਨੂੰ ਦੱਸ ਦਿੱਤੀ। ਅੱਗੇ ਤੁਹਾਡੀ ਮਰਜ਼ੀ, ਇਹ ਤੁਹਾਡੀ ਤੇ ਆਪ ਦੀ ਖੁਸ਼ੀ ਲਈ ਕੀਤਾ ਹੈ, ਇਹ ਸਭ ਕੁਝ।
ਚੱਲ ਠੀਕ ਹੈ ਪੁੱਤ, ਇਹ ਸਭ ਮੈਂ ਪਤਾ ਤਾਂ ਕਰ ਲੂੰਗਾ ਕਿ ਇਹ ਕਿੰਨਾ ਸੱਚ ਹੈ ਤੇ ਕਿੰਨਾ ਝੂਠ। ਲਿਆ ਫੜਾ ਸੂਟ ਤੇ ਜਾ, ਸ਼ਾਬਾਸ਼। ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਮੈਨੂੰ ਪਤਾ ਸੀ ਤੁਸੀਂ ਜ਼ਰੂਰ ਆਉਂਗੇ ਮੈਨੂੰ ਪੁੱਛਣ ਲਈ। ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਕਿਉਂਕਿ ਤੁਸੀਂ ਮਿਹਨਤ ਮਜ਼ਦੂਰੀ ਕਰਕੇ ਹੱਕ ਸੱਚ ਨਾਲ ਚੱਲਦੇ ਹੋ।
ਭਾਈ ਸਾਹਿਬ, ਮੈਂ ਇੱਥੇ ਆਪਦੀ ਤਾਰੀਫ ਸੁਣਨ ਨਹੀਂ ਆਇਆ। ਮੈਂ ਤੁਹਾਨੂੰ ਇਹ ਪੁੱਛਿਆ ਕਿ ਤੁਸੀਂ ਕੱਪੜੇ ਖਰੀਦਣ ਲਈ ਪੈਸੇ ਦਿੱਤੇ ਨੇ? ਜੇ ਅਗਰ ਦਿੱਤੇ ਨੇ ਤਾਂ ਕਿਉਂ? ਮਿਹਰਬਾਨੀ ਕਰਕੇ ਮੈਨੂੰ ਇਸ ਗੱਲ ਦਾ ਜਵਾਬ ਦਿਓ।
ਤੁਸੀਂ ਤਾਂ ਬੜੀ ਕਿਸਮਤ ਵਾਲੇ ਹੋ, ਜਿਹੜੀ ਤੁਹਾਡੀ ਔਲਾਦ ਨੂੰ ਹੁਣੇ ਤੋਂ ਹੀ ਤੁਹਾਡੀ ਇੰਨੀ ਫਿਕਰ ਹੈ। ਤੁਹਾਡਾ ਬੱਚਾ ਬਹੁਤ ਹੀ ਨੇਕ ਦਿਲ ਬੱਚਾ ਹੈ। ਜਦੋਂ ਮੈਂ ਉਹਦੀਆਂ ਅੱਖਾਂ ਵਿੱਚ ਤੁਹਾਡੇ ਲਈ ਇੰਨੀ ਮੁਹੱਬਤ ਦੇਖੀ ਤਾਂ ਮੈਥੋਂ ਰਿਹਾ ਨਹੀਂ ਗਿਆ।
ਮੈਂ ਤੁਹਾਨੂੰ ਵੱਡਾ ਭਾਈ ਸਮਝਦਾ ਹਾਂ, ਇਸ ਕਰਕੇ ਮੈਂ ਪੈਸੇ ਦੇਤੇ। ਜੇ ਤੁਸੀਂ ਮੈਨੂੰ ਆਪਦਾ ਛੋਟਾ ਭਾਈ ਸਮਝਦੇ ਹੋ ਤਾਂ ਇਸ ਨੂੰ ਮਨਜ਼ੂਰ ਕਰੋ।
ਚੱਲ ਠੀਕ ਹੈ ਭਾਈ ਸਾਹਿਬ, ਸ਼ੁਕਰੀਆ, ਵਾਹਿਗੁਰੂ ਤੁਹਾਡੀ ਭਲੀ ਕਰੇ।
ਓਏ ਰੱਬਾ, ਪਿਓ ਪੁੱਤ ਤਾਂ ਬਹੁਤ ਦੇਖਿਆ ਹੈ, ਪਰ ਇਹੋ ਜਿਹਾ ਪਿਓ ਪੁੱਤਾਂ ਦਾ ਪਿਆਰ ਨਹੀਂ ਦੇਖਿਆ। ਉਸੇ ਘਰ ਵਿੱਚ ਹੀ ਰੱਬ ਵਸਦਾ ਹੈ, ਜਿੱਥੇ ਪੁੱਤ ਪਿਓ ਦੀ ਕਦਰ ਕਰਦਾ ਹੈ।